ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਕਰਨੀ ਦਿਮਾਗ ਖਰਾਬ ਲੈ।
ਭਾਜੀ, ਸੋਫੇ, ਬੈੱਡ, ਗੱਦੇ, cooler, A C, fridge, washing machine, ਸਾਰਾ ਸਮਾਨ ਕਰ ਦਿਓ ਭਾਜੀ।
ਅਸੀਂ ਵੇਚਣ ਵਾਸਤੇ ਬੈਠੇ ਹਾਂ ਜੀ, ਕੱਢਣਾ।
ਤੇ ਭਾਜੀ, ਮੈਂ ਵੀ ਖਰੀਦਣ ਵਾਸਤੇ ਆਈ ਆ।
ਅੱਛਾ।
ਸਾਰਾ ਕੁਝ ਹੈਗਾ ਸਾਡੇ ਕੋਲ, ਕਿਉਂ ਕਰਨੀ ਇਦਾਂ?
ਲਓ ਜੀ, ਕਹਿੰਦੇ ਸਾਰਾ ਕੁਝ ਹੈਗਾ। ਭਾਜੀ, ਮੇਰੇ ਘਰਦਿਆਂ ਨੇ ਸਾਰਾ ਦਾਜ ਦਿੱਤਾ ਮੈਨੂੰ, ਸੋਫੇ, ਬੈੱਡ, ਟੀਵੀ, ਸਭ ਕੁਝ ਦਿੱਤਾ। ਇਹਨਾਂ ਦੇ ਘਰਦਿਆਂ ਨੇ ਬਹਿ ਬਹਿ ਸੋਫੇ ਤੋੜਤੇ, ਐਦਾਂ ਲੱਗਾ ਜਿੱਦਾਂ ਸੋਫੇ ਕਿਸੇ ਨੇ ਵੇਖੇ ਹੀ ਨਹੀਂ ਹੁੰਦੇ। ਤੇ ਭਾਜੀ, ਟੀਵੀ, ਮੇਰੀ ਜਠਾਣੀ ਨੇ ਨਾ ਚਾਲ ਨਾਲ ਟੀਵੀ ਦੇ ਮਾਰਿਆ ਮੁੱਕਾ ਤੇ ਟੀਵੀ ਟੁੱਟ ਗਿਆ।
ਹੂੰ
ਕਹਿੰਦੀ ਮੈਂ ਜੀ ਡਿਪਰੈਸ਼ਨ 'ਚ ਸੀ, ਮੈਨੂੰ ਪਤਾ ਨਹੀਂ ਲੱਗਾ।
ਹੂੰ
ਠੀਕ ਹੈ, ਤੇ ਹੁਣ ਅਲਮਾਰੀ ਮੇਰੀ ਤੇ ਕੱਪੜੇ ਮੇਰੇ ਜਠਾਣੀ ਦੇ ਤੇ ਮੇਰੀ ਸੱਸ ਦੇ। ਹੁਣ ਮੈਂ ਬੋਲਦੀ ਨਹੀਂ ਭਾਜੀ, ਮੇਰਾ ਦਿਲ ਚੰਗਾ ਹੈ। ਇਹ ਬੰਦਾ ਕਹਿੰਦਾ ਆ ਕਿ ਮੈਂ ਬਿਲਕੁਲ ਹੀ ਥੱਲੇ ਹੀ ਲੱਗ ਜਾ।
ਹੂੰ।
ਤੇ ਭਾਈ, ਜਨਾਨੀ ਨੇ ਤੇ ਘਰ ਦਾ ਸਮਾਨ ਬਣਾਉਣਾ ਹੀ ਹੁੰਦਾ ਹੈ। ਤੇ ਭਾਜੀ, ਮੈਂ ਸੁਣਿਆ ਤੁਹਾਡੇ ਕੋਲ ਸਾਰਾ ਘਰ ਦਾ ਸਮਾਨ ਹੈਗਾ ਆ।
ਆਓ ਜੀ, ਤੁਹਾਨੂੰ ਸਮਾਨ ਦਿਖਾਣੇ ਸਾਰਾ ਜੀ ਅਸੀਂ।
ਆ ਜਾ ਫਿਰ ਵਿਖਾਓ।
ਭਾਜੀ, ਹਲਕਾ ਤੇ ਸਸਤਾ ਸਮਾਨ ਵਿਖਾਇਓ।
ਹਲਕਾ ਨਹੀਂ ਦਿਖਾਣਾ ਜੀ, ਅਸੀਂ ਵਧੀਆ ਦਿਖਾਵਾਂਗੇ ਸਮਾਨ। ਅਸੀਂ ਜੀ ਤੁਹਾਡਾ ਪੁਰਾਣਾ ਸਮਾਨ ਸਾਰਾ ਲੈ ਕੇ ਤੁਹਾਨੂੰ ਨਵਾਂ ਸਮਾਨ ਦੇਵਾਂਗੇ, ਤੁਸੀਂ ਜਮਾ ਟੈਨਸ਼ਨ ਨਾ ਰੱਖੋ ਜੀ।
ਸੱਚੀ ਭਾਜੀ?
ਤੁਸੀਂ ਪਹਿਲਾਂ ਸਾਰਾ ਸਮਾਨ ਦੇਖੋ ਜੀ, ਫੇਰ ਤੁਹਾਡੇ ਨਾਲ ਗੱਲ ਕਰਦੇ ਹਾਂ ਜੀ।
ਚਲੋ ਚਲੋ।
ਭਾਜੀ, ਮੇਰੇ ਪੇਕਿਆਂ ਨੇ ਮੈਨੂੰ ਮਸ਼ੀਨ ਦਿੱਤੀ ਕਿਊਟ ਜੀ, ਇਹਨਾਂ ਦੇ ਟੱਬਰ ਦੇ ਕੱਪੜੇ ਇੰਨੇ ਸਾਰੇ, ਤੇ ਭਾਜੀ ਮੇਰੀ ਮਸ਼ੀਨ ਹੀ ਟੁੱਟ ਗਈ। ਮਸ਼ੀਨ ਲੈ ਲਈਏ ਭਾਜੀ, ਕਿੰਨੇ ਦੀ?
ਇਹ ਆਪਾਂ ਨੂੰ ਪੰਦਰਾਂ ਹਜ਼ਾਰ ਦੀ ਪਊ।
ਰਹਿਣ ਦੋ ਭਾਜੀ, ਕੋਈ ਗੱਲ ਨਹੀਂ।
ਇਹ ਚ ਪੰਜ ਹਜ਼ਾਰ ਦੀ ਪੁਰਾਣੀ ਨਹੀਂ ਕੱਟੀ ਜਾਊਗੀ ਜੀ ਆਪਾਂ ਨੂੰ।
ਆਹ ਅੱਛਾ, ਮਤਲਬ ਇਹ ਫਿਰ ਮੈਨੂੰ ਦਸ ਹਜ਼ਾਰ ਦੀ ਪਾਓਗੇ?
ਦਸ ਹਜ਼ਾਰ ਦੀ, ਹਾਂਜੀ।
ਪੈਕ ਕਰ ਦੋ, ਪੈਕ ਕਰ ਦੋ ਭਾਜੀ।
ਓਕੇ ਜੀ।
ਮੇਰੀ ਜਠਾਣੀ ਇੱਕ ਦਿਨ ਫ੍ਰਿਜ ਖੋਲ ਕੇ ਨਾ ਐ ਖਲੋਤੀ ਰਹੀ, ਖਲੋਤੀ ਰਹੀ, ਖਲੋਤੀ ਰਹੀ, ਖਲੋਤੀ ਰਹੀ, ਖਲੋਤੀ ਰਹੀ, ਤੇ ਫ੍ਰਿਜ ਦੀ ਗੈਸ ਉੱਡ ਗਈ, ਫ੍ਰਿਜ ਖਰਾਬ ਹੋ ਗਈ।
ਹੂੰ ਹੂੰ
ਇਸ ਲਈ ਭਾਜੀ ਫ੍ਰਿਜ ਵੀ ਲੈਣੀ ਪੈਣੀ। ਕਿੰਨੇ ਦੀ?
ਐਲੀਮੀਨੇਟਰ ਦੀ ਫਰਿੱਜ ਹੈ ਜੀ, ਬਾਰਾਂ ਸਾਲ ਦੀ ਗਾਰੰਟੀ ਹੈ ਜੀ ਇਹਦੀ। ਸੋਲਾਂ ਹਜ਼ਾਰ ਰੁਪਏ ਦੀ ਆ, ਪੰਜ ਹਜ਼ਾਰ ਦੀ ਆਪਣੀ ਪੁਰਾਣੀ ਕੱਟੀ ਜਾਊ, ਸਿਰਫ ਆਪਾਂ ਨੂੰ ਗਿਆਰਾਂ ਹਜ਼ਾਰ ਰੁਪਏ ਦੇਣਾ ਪਊ।
ਅੱਛਾ।
ਹਾਂਜੀ।
ਭਾਜੀ, ਐਲਈਡੀ ਦਾ ਰੇਟ ਦੱਸੋਗੇ ਜਰਾ?
ਹਾਂਜੀ।
ਇੱਧਰ ਦੇ।
ਹਾਂਜੀ, ਐਲਈਡੀ ਆਪਾਂ ਤੇਰਾਂ ਹਜ਼ਾਰ ਦੀ ਦਿੰਨੇ ਆ ਜੀ।
ਅੱਛਾ, ਤੇਰਾਂ ਹਜ਼ਾਰ ਦੀ ਆ। ਤੇ ਭਾਜੀ, ਇਹਦੀ ਸਕੀਮ ਹੈ ਕੋਈ?
ਬੱਤੀ ਇੰਚੀ ਐਲਈਡੀ ਹੈ ਜੀ, ਦੋ ਸਾਲ ਦੀ ਗਾਰੰਟੀ ਹੈ। ਇਹਦੇ ਚ ਪੁਰਾਣਾ ਆਪਣਾ ਟੀਵੀ ਪੰਜ ਹਜ਼ਾਰ ਦਾ ਕੱਟਿਆ ਜਾਊਗਾ ਜੀ।
ਪੁਰਾਣਾ ਟੀਵੀ ਇਹਨਾਂ ਢਿੱਡ ਵਰਗਾ ਹੈਗਾ।
ਹਾਂਜੀ।
ਭਾਜੀ, ਤੁਸੀਂ ਐਲਈਡੀ ਪੈਕ ਕਰੋ।
ਜਿਹੜਾ ਬਾਰਾਂ ਹਜ਼ਾਰ ਦਾ ਪੈਨਲ ਹੈ ਜੀ, ਇਹ ਆਪਾਂ ਟੈਲੀਵਿਜ਼ਨ ਆਪਣੇ ਉਹਨਾਂ ਕੋਲ ਹੈ ਨਹੀਂ, ਤਾਂ ਐਲਈਡੀ ਦੇ ਨਾਲ ਆਪਾਂ ਇਹ ਪੈਨਲ ਫ੍ਰੀ ਦੇਵਾਂਗੇ ਪੰਦਰਾਂ ਹਜ਼ਾਰ ਦੇ ਵਿੱਚ।
ਅੱਛਾ, ਵਿੱਚੇ ਐਲਈਡੀ ਦੇ ਵਿੱਚੇ ਪੈਨਲ ਪੰਦਰਾਂ ਹਜ਼ਾਰ ਰੁਪਏ ਚ।
ਸਿਰਫ ਪੰਦਰਾਂ ਹਜ਼ਾਰ ਚ ਐਲਈਡੀ ਤੇ ਪੈਨਲ।
ਵਾਹ। ਉਹ ਕੀ ਹੁਣ ਮੂੰਹ ਕੀ ਬਣਾਇਆ ਤੂੰ?
ਮੈਂ ਰੁੱਸ ਗਈ ਆ।
ਤੂੰ ਦੱਸਿਆ ਵੀ ਨੀ ਤੂੰ ਰੁੱਸਣ ਲੱਗੇ।
ਮੈਨੂੰ ਸਾਰੇ ਬੈੱਡ ਚਾਹੀਦੇ, ਵੇਖੋ ਕਿੰਨੇ ਸੋਹਣੇ ਸੋਹਣੇ ਆ।
ਉਹ ਇੰਨੇ ਬੈੱਡ ਅਸੀਂ ਹੇਠ ਉੱਤੇ ਰੱਖਣੇ, ਇਹਨੇ ਕੀ ਕਰਨੇ ਸੀ?
ਦੋ ਲੈ ਦੋ ਫਿਰ।
ਉਹ ਦੋ ਬੈੱਡ ਕੀ ਕਰਨੇ, ਰੱਖਣੇ ਕਿੱਥੇ ਆ?
ਇੱਕ ਮੇਰਾ, ਇੱਕ ਮੇਰੇ ਜਠਾਣੀ ਦਾ।
ਇੱਕ ਦੂਜੇ ਦੇ ਕੁੱਤੇ ਖਾਣੀ ਕਰਦੇ ਰਹਿੰਦੇ ਤੇ ਹੁਣ ਤੇ ਜਠਾਣੀ ਤਰਸ ਆਉਣ ਡਿਆ ਵਾ।
ਲੈ ਕੇ ਦੇਣਾ ਕਿ ਨਹੀਂ?
ਉਹ ਮਹਿੰਗੇ ਪਤਾ ਕਿੰਨੇ ਹੋਣੇ ਆ?
ਐਵੇਂ ਭਾਈ, ਜਿਹੜੀ ਮੇਰੀ ਜਠਾਣੀ ਦਾ ਬੈੱਡ ਪੁਰਾਣਾ ਹੈਗਾ ਆ, ਉਹ ਵੀ ਕੱਟਿਆ ਜਾਊਗਾ?
ਹਾਂਜੀ ਹਾਂ, ਪੰਜ ਹਜ਼ਾਰ ਦਾ ਜੀ।
ਓ ਵਾਹ, ਗੱਲ ਬਣ ਗਈ। ਮੇਰਾ ਬੈੱਡ ਵੀ ਨਵਾਂ, ਉਹਦਾ ਵੀ ਨਵਾਂ। ਚਲੋ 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 ਭਾਜੀ, ਆ ਜਾਓ।
ਵਾਹ ਭਾਜੀ, ਤੁਸੀਂ ਪੁਰਾਣਾ ਬੈੱਡ ਵੀ ਪੰਜ ਹਜ਼ਾਰ ਚ ਕੱਢ ਲਿਆ।
ਹਾਂਜੀ ਹਾਂ, ਬਾਕਸ ਵਾਲਾ ਬੈੱਡ ਪੰਜ ਤੇ ਕਰਦੇ ਹਾਂ ਜੀ।
ਤੇ ਬੈੱਡ ਹੈਗਾ ਕਿੰਨੇ ਦਾ ਵਾ?
ਸਾਰੇ ਸੋਲਾਂ ਹਜ਼ਾਰ ਤੋਂ ਸ਼ੁਰੂ ਹੈ ਜੀ ਬੈੱਡ।
ਤੇ ਪੰਜ ਹਜ਼ਾਰ ਕੱਟ ਕੇ ਗਿਆਰਾਂ ਹਜ਼ਾਰ ਦਾ ਹੋ ਗਿਆ।
ਹਾਂਜੀ।
ਗਿਆਰਾਂ ਹਜ਼ਾਰ ਚ ਬੈੱਡ।
ਹਾਂਜੀ।
ਕਰੋ ਪੈਕ ਭਾਜੀ, ਦੋ ਕੀ ਕਰਨ ਡੇ ਜੇ?
ਹਾਏ, ਅਲਮਾਰੀ ਤੇ ਮੇਰੇ ਤੋਂ ਹੈਗੀ ਆ, ਪਰ ਮੈਨੂੰ ਇਹ ਪਸੰਦ ਆ ਗਈ ਆ। ਮੇਰੇ ਸੂਟ ਹੀ ਬੜੇ ਆ। ਬਹਾਨਾ ਮਾਰਦੀ ਆ ਕੋਈ ਆਪਣੇ ਘਰ ਵਾਲੇ ਨੂੰ। ਸੌਂਦੇ ਹੋ ਜੀ?
ਕੀ ਗੱਲ?
ਮੈਂ ਤਾਂ ਕੱਪੜੇ ਬੜੇ ਆ, ਅਲਮਾਰੀ ਥੋੜ ਗਈ ਮੈਨੂੰ।
ਉਹ ਮਹਿੰਗੀ ਪਤਾ ਕਿੰਨੀ ਹੋਣੀ ਆ?
ਭਾਜੀ, ਹੁਣ ਅਲਮਾਰੀ ਦੇ ਵੰਡੇ ਮੇਰੇ ਕੋਲ ਅਲਮਾਰੀ ਨਹੀਂ ਹੈਗੀ ਵਟਾਉਣ ਵਾਸਤੇ।
ਅਲਮਾਰੀ ਹੈ ਨਹੀਂ ਤੁਹਾਡੇ ਕੋਲੇ ਜੀ? ਤੁਸੀਂ ਸਾਨੂੰ ਪੇਟੀ ਦੇ ਦਿਓ, ਪੁਰਾਣਾ ਕੂਲਰ ਦੇ ਦਿਓ, ਪੰਜ ਹਜ਼ਾਰ ਦਾ ਕੱਟਿਆ ਜਾਊ, ਸਿਰਫ ਦਸ ਹਜ਼ਾਰ ਦੇਣਾ ਪਊ। ਪੰਦਰਾਂ ਹਜ਼ਾਰ ਦੀ ਅਲਮਾਰੀ ਹੈ ਜੀ ਇਹ ਵੱਡੀ।
ਹਾਏ ਓਏ ਰੱਬਾ! ਆ ਭਾਜੀ, ਪੈਕ ਕਰ ਦੋ। ਭਾਜੀ, ਪੈਕ ਕਰ ਦੋ। ਹਾਏ, ਅਜੇ ਵੇਲੋ ਕੂਲਰ ਚੱਲਦੇ ਵੀ ਨਹੀਂ ਪਏ, ਮੈਨੂੰ ਠੰਡੀ ਠੰਡੀ ਹਵਾ ਆਉਂਦੀ ਆ।
ਠੰਡ ਹੈਗੀ ਏ ਤਾਂ ਠੰਡੀ ਹਵਾ ਲੱਗਣੀ ਤੈਨੂੰ।
ਹੂੰ ਤਾਂ ਨਾ ਲੱਗਦੇ ਰਹਿੰਦੇ, ਬਹਾਨੇ ਹੀ ਆਉਂਦੇ ਰਹਿੰਦੇ ਬਸ।
ਉਹ ਇੰਨਾ ਖਰਚਾ ਕਰਾਤਾ ਤੂੰ, ਰੇਟ ਸਹੀ ਸੀ ਤਾਂ ਕਿ ਸਮਾਨ ਲਈ ਜਾਂਦੇ, ਪਤਾ ਕਿੰਨੇ ਮਹਿੰਗੇ ਹੋਣੇ ਆ।
ਐਵੇਂ ਇਹ ਵੀ ਕੂਲਰ ਕੱਟਣਗੇ। ਭਾਜੀ, ਗੱਲ ਸੁਣਿਓ। ਭਾਜੀ, ਇਹ ਕੂਲਰ ਕਿੰਨੇ ਦਾ?
ਇਹ ਕੂਲਰ ਤੇਰਾਂ ਹਜ਼ਾਰ ਦਾ।
ਤੇਰਾਂ ਹਜ਼ਾਰ ਦਾ ਕੂਲਰ। ਭਾਜੀ, ਇਹ ਵੀ ਕੱਟ ਦੋਗੇ?
ਹਾਂਜੀ, ਪੈਂਹਠ ਸੌ ਦਾ ਪੁਰਾਣਾ ਕੱਟਿਆ ਜਾਊਗਾ।
ਪੈਂਹਠ ਸੌ ਦਾ ਕੱਟਿਆ ਜਾਊਗਾ?
ਆਪਣੇ ਕੋਲ ਦਸ ਹਜ਼ਾਰ ਤੋਂ ਕੂਲਰ ਸ਼ੁਰੂ ਨੇ।
ਹਾਂ।
ਦਸ ਵਾਲਾ ਲਓਗੇ ਤਾਂ ਪੰਜ ਦੇਣਾ ਪੂਰੇ, ਆਪਣਾ ਤੇਰਾਂ ਹਜ਼ਾਰ ਦਾ।
ਪੈਕ ਕਰ ਦੋ ਭਾਜੀ, ਪੈਕ ਦੋ ਕਰ ਦੋ, ਇੱਕ ਮੈਂ ਆਪਣੇ ਪੇਕੇ ਭੇਜ ਦੂੰਗੀ।
ਮੇਰੀ ਗੱਲ ਸੁਣ, ਇੱਧਰ ਆ। ਮੈਨੂੰ ਲੱਗਦਾ ਝੂਠ ਝਾੜ ਮਾਰਨ ਡੇ ਆ, ਬਿੱਲ ਕੁਛ ਹੋਰ ਬਣਾ ਕੇ ਦੇਣਾ ਇਹਨਾਂ ਨੇ।
ਭਾਜੀ, ਮੇਰਾ ਘਰ ਵਾਲਾ ਕਹਿੰਦਾ ਤੁਸੀਂ ਝੂਠ ਬੋਲਣ ਦੇ।
ਨਾ ਨਾ, ਬਿਲਕੁਲ ਜਿਹੜੀ ਗੱਲ ਕਵਾਂਗੇ ਜੀ, ਪੰਜਾਬ ਚੋਂ ਪਹਿਲੇ ਨੰਬਰ ਤੇ ਆਪਣੇ ਕੋਲ।